ਇੱਕ ਕਹਾਵਤ ਹੈ ਕਿ ਬਾਰਾਂ ਸਾਲ ਬਾਅਦ ਰੂੜੀ ਦੀ ਸੁਣੀ ਜਾ ਸਕਦੀ ਹੈ। ਇਹੀ ਕਹਾਵਤ ਅੱਜ ਸੱਚ ਸਾਬਤ ਹੋਈ, ਜਦ ਸਿੱਖਾਂ ਵਾਲਾ ਰੋਡ, ਜੋ ਕਿ ਲੰਮੇ ਸਮੇਂ ਤੋਂ ਪੀੜਤ ਸੀ ਅਤੇ ਇੱਥੋਂ ਦੇ ਰਾਹਗੀਰ ਹਮੇਸ਼ਾ ਪਰੇਸ਼ਾਨ ਰਹਿੰਦੇ ਸੀ, ਅੱਜ ਪੰਜਾਬ ਸਰਕਾਰ ਵਿਧਾਨ ਸਭਾ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੇ ਆਪਣੀ ਸਰਕਾਰ ਦੇ ਦੌਰਾਨ ਇਸ ਸੜਕ ਦੇ ਨਵ ਨਿਰਮਾਣ ਨੂੰ ਹਰੀ ਝੰਡੀ ਦਿੱਤੀ। ਉਹਨਾਂ ਅੱਜ ਇੰਟਰਲੋਕਿੰਗ ਟਾਇਲ ਲਗਾ ਕੇ ਇਸ ਸੜਕ ਦਾ ਉਦਘਾਟਨ ਕਰ ਦਿੱਤਾ। ਦੱਸਣਯੋਗ ਹੈ ਕਿ ਲੰਮੇ ਸਮੇਂ ਤੋਂ ਲੋਕ ਇਸ ਸੜਕ ਦੇ ਨਿਰਮਾਣ ਲਈ ਦਰ-ਦਰ ਭਟਕੇ, ਪਰ ਉਹਨਾਂ ਦੀ ਕਿਤੇ ਵੀ ਸੁਣਵਾਈ ਨਹੀਂ ਹੋਈ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਵੱਲ ਧਿਆਨ ਦਿੱਤਾ ਅਤੇ ਇੰਟਰਲੋਕਿੰਗ ਟਾਇਲ ਲਗਾ ਕੇ ਅੱਜ ਉਦਘਾਟਨ ਕੀਤਾ। ਇਸ ਮੌਕੇ ਤੇ ਮੁਹੱਲਾ ਨਿਵਾਸੀਆਂ ਨੇ ਵੀ ਸਪੀਕਰ ਪੰਜਾਬ ਵਿਧਾਨ ਸਭਾ ਦਾ ਧੰਨਵਾਦ ਕੀਤਾ ਅਤੇ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ। ਦੱਸ ਦਈਏ ਕਿ ਇੱਥੇ ਅਕਸਰ ਪਾਣੀ ਭਰ ਜਾਂਦਾ ਹੈ ਅਤੇ ਸੜਕ ਟੁੱਟੀ ਹੋਣ ਕਾਰਨ ਲੋਕਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ।
ਮੈਨੂੰ ਮਿਲਿਆ ਕੋਟਕਪੂਰੇ ਤੋਂ, ਹਲਕੇ ਕੋਟਕਪੂਰੇ ਤੋਂ, ਉਹਨਾਂ ਦਾ ਮੈਂ ਦੇਣ ਨਹੀਂ ਦੇ ਸਕਦਾ, ਲੇਕਿਨ ਇਹ ਡਿਊਟੀ ਸੀ ਮੇਰੀ। ਕਾਫੀ ਦੇਰ ਤੋਂ ਜਿਹੜੀ ਸਿੱਖਾਂ ਵਾਲਾ ਰੋਡ ਹੈ, ਅ, ਕੋਟਕਪੂਰੇ ਤੋਂ ਸਿੱਖਾਂ ਵਾਲਾ ਰੋਡ ਜਿਹੜੀ ਹੈ, ਇਹ ਇਹਦਾ ਪਾਣੀ ਉੱਪਰ ਖੜਨ ਕਰਕੇ ਜਲਦੀ ਖਰਾਬ ਹੋ ਗਈ ਸੀ। ਔਰ ਪਾਣੀ ਖੜਨ ਦਾ ਕਾਰਨ ਇੱਕ ਹੈ ਕਿ ਅਸੀਂ ਸਾਡੇ ਸਾਥੀਆਂ ਨੇ ਪਹਿਲਾਂ, ਜਿਹੜੇ ਸਾਡੇ ਤੋਂ ਪਹਿਲਾਂ ਸੀਗੇ, ਸ਼ਹਿਰ ਦੇ ਛੱਪੜਾਂ ਤੇ ਕਬਜ਼ੇ ਕਰਾ ਦਿੱਤੇ। ਹੁਣ ਪਾਣੀ ਜੇ ਛੱਪੜੇ ਨਾ ਜਾਊ ਤੇ ਜਾਂ ਸੜਕਾਂ ਤੇ ਖੜੂ ਤੇ ਜਾਂ ਘਰਾਂ ਜਾਊ। ਸੋ ਛੱਪੜਾਂ ਦੇ ਉੱਤੇ ਅਮ, ਜਦੋਂ ਕਬਜ਼ਾ ਹੋ ਗਿਆ, ਪਾਣੀ ਸੜਕਾਂ ਤੇ ਖੜ ਗਿਆ, ਉਹ ਸੜਕ ਜਲਦੀ ਟੁੱਟ ਜਾਂਦੀ ਹੈ। ਸੋ ਹੁਣ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਚਾਰ ਕਰੋੜ ਤੇ ਪੈਂਤੀ ਲੱਖ ਰੁਪਈਆ ਇਹ ਸਿੱਖਾਂ ਵਾਲਾ ਰੋਡ ਸੜਕ ਬਣਾਉਣ ਵਾਸਤੇ ਦਿੱਤਾ। ਸੋ ਇਹਦਾ ਅੱਜ ਆਪਾਂ ਐਲਾਨ ਨਹੀਂ ਕਰਕੇ ਚੱਲੇ, ਇਹਦਾ ਉਦਘਾਟਨ ਕਰਕੇ ਚੱਲੇ ਆ, ਇਹਦਾ ਕੰਮ ਸ਼ੁਰੂ ਕਰਾ ਲਿਆ। ਲੇਕਿਨ ਮੈਂ ਇੱਕ ਬੇਨਤੀ ਕਰਦਾ ਵੀ ਜਿਨ੍ਹਾਂ ਜਿਨ੍ਹਾਂ ਨੇ ਆਪਦੇ ਪਾਣੀ ਦੇ ਕਨੈਕਸ਼ਨ ਲੈ ਲੈਣੇ ਲੈਣੇ ਆ, ਉਹ ਪਹਿਲਾਂ ਹੀ ਲੈ ਲੈਣ, ਮੁੜ ਕੇ ਅਸੀਂ ਪੱਟਣ ਨਹੀਂ ਦੇਣੀ। ਜੇ ਪੱਟੀ ਤੇ ਫਿਰ ਪੂਰਾ ਖਰਚਾ ਉਹਨਾਂ ਤੋਂ ਲਿਆ ਕਰਾਂਗੇ ਕਨੈਕਸ਼ਨ ਲੈਣ ਲੱਗੇ, ਕਿਉਂਕਿ ਇਹ ਸ਼ਹਿਰ ਦੇ ਲੋਕਾਂ ਦਾ ਪੈਸਾ ਹੈ, ਇਹ ਕੁਲਤਾਰ ਸਿੰਘ ਦਾ ਪੈਸਾ ਨਹੀਂਗਾ। ਮੇਰਾ ਪੈਸਾ ਹੋਵੇ ਉਹ ਤਾਂ ਮੈਂ ਬਰਦਾਸ਼ਤ ਕਰ ਲੂੰਗਾ, ਖਰਾਬ ਕਰ- ਕਰਤਾ ਤੁਸੀਂ, ਲੇਕਿਨ ਸ਼ਹਿਰ ਦੇ ਲੋਕਾਂ ਦਾ ਪੈਸਾ ਹੈ, ਇਸ ਪੈਸੇ ਦੀ ਜ਼ਿੰਮੇਵਾਰੀ ਤੁਸੀਂ ਮੇਰੀ ਲਾਈ ਹੈ। ਸੋ ਮੈਂ ਦੁਬਾਰਾ ਫਿਰ ਬੇਨਤੀ ਕਰਦਾ ਵੀ ਇਹ ਸੜਕ ਬਣਨ ਤੋਂ ਪਹਿਲਾਂ ਪਹਿਲਾਂ ਜਿਹਨੇ ਜਿਹਨੇ ਆਪਦਾ ਕੋਈ ਪਾਣੀ ਦਾ ਕਨੈਕਸ਼ਨ ਲੈਣਾ, ਕੋਈ ਸੀਵਰ ਦਾ ਕਨੈਕਸ਼ਨ ਲੈਣਾ, ਕੋਈ ਵੀ ਕਨੈਕਸ਼ਨ ਲੈਣਾ, ਉਹ ਪਹਿਲਾਂ ਹੀ ਲੈ ਲੈਣ। ਜੇ ਬਾਅਦ ਚ ਤੁਸੀਂ ਲਿਆ ਤੇ ਸੜਕ ਪੱਟਣੀ ਪਊ, ਖਰਾਬ ਹੋਊਗੀ, ਤੇ ਉਹਦਾ ਖਰਚਾ ਭਰਾ ਕੇ ਫੇਰ ਮੁੜ ਕੇ ਅਸੀਂ ਕਨੈਕਸ਼ਨ ਲੈਣ ਦੇਣੇ ਆ। ਤੇ ਜੇ ਕਿਸੇ ਨੇ
ਸਾਹਿਬ, ਕਿੰਨੇ ਚਿਰ ਚ ਹੋ ਜੂ ਇਹ ਮੁਕੰਮਲ?
ਇਹ ਤਾਂ ਸ਼ੁਰੂ ਕਰਾਤਾ ਜੀ ਹੁਣ ਇਹ ਤਾਂ ਅੱਖਾਂ ਮੀਚੇ ਹਨੇਰਾ ਜੀ ਹੁਣ ਤਾਂ।
ਮੁਕੰਮਲ ਕਿੰਨੇ ਚਿਰ ਚ ਹੋ ਜੂ?
ਭਾਈ ਹੁਣ ਦਿਨ ਰਾਤ ਲੱਗੇ ਰਹਿਣਾ ਇਹਨਾਂ ਦਾ, ਹੋਰ ਕੋਈ ਕੰਮ ਨਹੀਂ, ਇਹੀ ਕੰਮ ਇਹਨਾਂ ਕੋਲ ਇੱਥੇ।
ਕੋਈ ਭ੍ਰਿਸ਼ਟਾਚਾਰ, ਕੋਈ ਅਣਗਹਿਲੀ, ਕੋਈ ਲਾਪਰਵਾਹੀ?
ਦੇਖੋ, ਸਭ ਤੋਂ ਵੱਡੀ ਗੱਲ ਇਹ ਵੀ ਸ਼ਹਿਰ ਵਾਸੀਆਂ ਨੂੰ ਸਮਝਣਾ ਚਾਹੀਦਾ ਵੀ ਸਾਡਾ ਆਪਦਾ ਪੈਸਾ ਲੱਗ ਰਿਹਾ ਇੱਥੇ। ਇਹ ਨਾ ਸਮਝੋ ਵੀ ਸਰਕਾਰ ਕੋਈ ਹੋਰ ਹੁੰਦੀ ਹੈ। ਸਰਕਾਰ ਦਾ ਮਤਲਬ ਲੋਕ, ਕਹਿੰਦਾ ਸਰਕਾਰੀ ਪੈਸਾ, ਸਰਕਾਰੀ ਪੈਸਾ ਮਤਲਬ ਲੋਕਾਂ ਦਾ ਪੈਸਾ, ਲੋਕਾਂ ਦਾ ਪੈਸਾ ਇੱਥੇ ਲੱਗ ਰਿਹਾ। ਤੁਰੇ ਜਾਂਦੇ ਵੇਖ ਲਓ। ਵੈਸੇ ਮੈਂ ਮੇਹਰ ਸਿੰਘ ਤੇ ਸਿੰਗਲਾ ਜੀ ਦੀ ਡਿਊਟੀ ਲਾਈ ਵੀ ਆ, ਇਹ ਇੱਥੇ ਧਿਆਨ ਰੱਖਣਗੇ ਪੂਰਾ ਮਤਲਬ।
ਸਰ, ਜੀ ਮੀਡੀਆ ਵੱਲੋਂ ਪ੍ਰਮੁੱਖਤਾ ਨਾਲ ਇਹ ਖਬਰਾਂ ਕਵਰ ਕੀਤੀਆਂ ਗਈਆਂ ਸਿੱਖਾਂ ਵੱਲੋਂ, ਕੀ ਤੁਸੀਂ ਉਹਦਾ ਧੰਨਵਾਦ ਕਰਨਾ ਚਾਹੁੰਦੇ ਹੋ?
ਤੇ ਮੈਂ ਤਾਂ ਤੁਹਾਡਾ ਹਮੇਸ਼ਾ ਹੀ ਧੰਨਵਾਦ ਕਰਦਾ ਜੀ, ਮੈਂ ਤਾਂ ਹਮੇਸ਼ਾ ਹੀ ਧੰਨਵਾਦ ਕਰਦਾ ਹਾਂ ਔਰ ਕਰਦਾ ਰਹਾਂਗਾ। ਜਿੱਥੇ ਕਿਤੇ ਕਮੀ ਹੈ ਮੈਨੂੰ ਦੱਸਦੇ ਰਹੋ, ਆਪਾਂ ਦੂਰ ਕਰ ਦੇਣਗੇ, ਲੇਕਿਨ ਇਹ ਤਾਂ ਖਬਰ ਤੋਂ ਬਿਨਾਂ ਵੀ ਦੀਦਾ ਹੀ ਸਾਨੂੰ।
ਅੱਜ ਜਿਹੜੀ ਇਹ ਸੜਕ ਸਿੱਖਾਂ ਵਾਲਾ ਰੋਡ ਬਾਬਾ ਜੀਵਨ ਸਿੰਘ ਗੇਟ ਤੋਂ ਸ਼ੁਰੂ ਹੋ ਕੇ ਜਿੱਥੋਂ ਤੱਕ ਮਿਊਨਿਸਪਲ ਕਮੇਟੀ ਦੀ ਹੱਦ ਹੈ, ਇਹ ਜਿਹੜੀ ਇੰਟਰਲੌਕ ਵਾਲੀ ਸੜਕ ਬਣਾਈ ਜਾ ਰਹੀ ਹੈ। ਇਹ ਲੰਬੇ ਸਮੇਂ ਤੋਂ ਜਿਹੜੀ ਇਹ ਮੰਗ ਸੀ, ਜਿਹੜੇ ਰੋਡ ਦੇ ਉੱਪਰ ਛੇ ਸੱਤ ਸਕੂਲ ਵੀ ਹੈ ਤੇ ਸਾਰਾ ਜਿਹੜਾ ਇਹ ਮੇਨ ਰਸਤਾ ਨੈਸ਼ਨਲ ਹਾਈਵੇ ਨੂੰ ਵੀ ਮਿਲਦਾ ਜਾ ਕੇ, ਇਹ ਜਿਹੜੀ ਸੜਕ ਚਾਰ ਕਰੋੜ ਬੱਤੀ ਲੱਖ ਰੁਪਏ ਦੀ ਲਾਗਤ ਨਾਲ ਬਣਾਈ ਜਾ ਰਹੀ ਹੈ। ਇਹ ਜਿਹੜੀ ਬਹੁਤ ਪੁਰਾਣੀ ਜਿਹੜੀ ਮੰਗ ਸੀ ਸ਼ਹਿਰ ਨਿਵਾਸੀਆਂ ਦੀ, ਉਹ ਅੱਜ ਪੂਰੀ ਕੀਤੀ ਜਾ ਰਹੀ ਹੈ।
ਕਿੰਨੇ ਚਿਰ ਚ ਬਣ ਜੂਗੀ?
ਦੇਖੋ ਜੀ, ਇਹ ਜਿਹੜਾ ਜਲਦ ਤੋਂ ਜਲਦ ਤਿਆਰ ਕਰਾਵਾਂਗੇ।
ਇੱਕ ਨਾ ਸਪੀਕਰ ਸਾਹਿਬ ਕਹਿੰਦੇ ਹੁੰਦੇ ਅਕਸਰ ਸਾਰਿਆਂ ਨੂੰ ਵੀ ਤੁਸੀਂ ਨਿਗਰਾਨੀ ਰੱਖਣੀ ਹੈ, ਮਾੜਾ ਮਟੀਰੀਅਲ ਹੋਇਆ ਜਾਂ ਕਿਸੇ ਪ੍ਰਕਾਰ ਦੀ ਕੋਈ ਅਣਗਹਿਲੀ ਹੋਈ ਤਾਂ ਦੱਸਿਓ।
ਦੇਖੋ ਜੀ, ਇਹ ਜਿਹੜਾ ਅਸੀਂ ਆਪਦੀ ਨਿਗਰਾਨੀ 'ਚ ਬਣਾਵਾਂਗੇ, ਜਿਹੜਾ ਮਟੀਰੀਅਲ ਮਾੜਾ ਨਹੀਂ ਲੱਗਣ ਦਿੱਤਾ ਜਾਊਗਾ, ਕਿਸੇ ਤਰ੍ਹਾਂ ਦੀ ਕੋਈ ਵੀ ਕੰਪਲੇਂਟ ਨਹੀਂ ਆਉਣ ਦਿੱਤੀ ਜਾਊਗੀ।
ਚੇਅਰਮੈਨ ਸਾਹਿਬ, ਪਹਿਲਾਂ ਕੀ ਹੁੰਦਾ ਸੀ, ਸੜਕ ਬਣਦੀ ਨਹੀਂ ਸੀ, ਮਹੀਨਾ ਨਹੀਂ ਸੀ ਕੱਢਦੀ, ਟੁੱਟ ਜਾਂਦੀ ਸੀ। ਚਾਰ ਚਾਰ ਕਰੋੜ ਦੀ ਤੁਸੀਂ ਗੱਲ ਕਰਦੇ ਹੋ, ਸਾਰਾ ਪੈਸਾ ਜਾਈ ਜਾਂਦਾ ਸੀ।
ਇਹ ਪੈਸਾ ਜਾਈ ਨਹੀਂ ਜਾਊਗਾ ਜੀ। ਅਸੀਂ ਜਿਹੜਾ ਆਪਦੀ ਦੇਖ ਰੇਖ ਦੇ ਵਿੱਚ ਸਾਡੇ ਜਿਹੜਾ ਬਲਾਕ ਪ੍ਰਧਾਨ ਸਾਹਿਬ ਮੇਹਰ ਸਿੰਘ ਜੀ, ਬਲਾਕ ਪ੍ਰਧਾਨ ਸਾਡੇ ਨਰੇਸ਼ ਸਿੰਗਲਾ ਜੀ, ਇਹ ਜਿਹੜਾ ਸਪੈਸ਼ਲ ਇਸ ਦੀ ਨਿਗਰਾਨੀ ਲਈ ਇਹਨਾਂ ਦੀ ਡਿਊਟੀ ਲਾਈ ਗਈ ਹੈ ਜੀ, ਇਹਨਾਂ ਦੀ ਨਿਗਰਾਨੀ ਦੇ ਵਿੱਚ ਬਣੂਗੀ।
ਸਤਿ ਸ੍ਰੀ ਅਕਾਲ ਸਾਰੇ ਕੋਟਕਪੂਰੇ ਵਾਸੀਆਂ ਨੂੰ। ਠੀਕ ਆ, ਜੋ ਚੇਅਰਮੈਨ ਸਾਹਿਬ ਨੇ ਕਿਹਾ ਉਸੇ ਤਰ੍ਹਾਂ ਹੀ ਹੋਊ। ਜਿਵੇਂ ਪਿਛਲੀਆਂ ਦੌਰਾਨ ਸਾਡੀਆਂ ਸੜਕਾਂ ਬਣਦੀਆਂ ਬਾਅਦ 'ਚ ਟੁੱਟ ਪਹਿਲਾਂ ਜਾਂਦੀਆਂ ਸੀ, ਪਰ ਇਹ ਹੁਣ ਜਿਹੜੀਆਂ ਸੜਕਾਂ ਸਾਡੀ ਵੀ ਨਿਗਰਾਨੀ ਹੇਠ ਹੀ ਬਣਨੀਆਂ। ਕੋਈ ਕੋਈ ਕਿਤੇ ਮਟੀਰੀਅਲ ਮਾੜਾ ਪਾਉਂਦਾ, ਕੋਈ ਠੇਕੇਦਾਰ ਹੋਇਆ, ਕੋਈ ਇੱਥੇ ਸ਼ਹਿਰ ਵਾਸੀਆਂ ਨੂੰ ਵੀ ਆ, ਜੇ ਕੋਈ ਐਸੀ ਚੀਜ਼ ਨਜ਼ਰ ਆਉਂਦੀ ਆ ਸਾਡੇ ਨਾਲ ਤੁਰੰਤ ਕੰਟੈਕਟ ਕਰਨ ਤਾਂ ਕਿ ਅਸੀਂ ਇਹ ਸੜਕ ਚੰਗੀ ਤਰ੍ਹਾਂ ਬਣਾ ਸਕੀਏ ਅਤੇ ਲੰਬੇ ਸਮੇਂ ਲਈ ਸਾਡੇ ਸ਼ਹਿਰ ਵਾਸੀਆਂ ਦਾ ਆਨੰਦ ਮਾਣ ਸਕਣ। ਇਸੇ ਤਹਿਤ ਹੀ ਸਾਡੀਆਂ ਹੋਰ ਸੜਕਾਂ ਪਾਸ ਹੋਈਆਂ ਟੈਂਡਰ, ਜੋ ਜੋ ਕਿ ਆਪਣੇ ਭਗਤ ਸਿੰਘ ਕਾਲਜ ਦੇ ਨਾਲ ਵਾਲੀ ਸੜਕ ਸੀ ਜੋ ਵੀਹ ਪੱਚੀ ਸਾਲ ਤੋਂ ਖਰਾਬ ਪਈ ਸੀ, ਉਹ ਵੀ ਸੜਕ ਪਾਸ ਹੋ ਗਈ ਆ। ਇੱਕ ਰਾਮ ਬਾਗ ਦੀ ਚੌਦਾਂ ਲੱਖ ਰੁਪਈਆ ਕੁਛ ਆ ਅਤੇ ਕੁਛ ਪੰਜ ਨੰਬਰ ਦੀਆਂ ਗਲੀਆਂ, ਜੋ ਕਿ ਇਹੀ ਪੰਜ ਚਾਰ ਦਿਨਾਂ 'ਚ ਵਰਕ ਆਰਡਰ ਕੱਟ ਕੇ ਤਿਆਰ ਆਪਣਾ ਸੜਕਾਂ ਚਾਲੂ ਹੋ ਜਾਣਗੀਆਂ। ਇਸੇ ਤਰ੍ਹਾਂ ਹੀ ਕਾਜੀਆਂ ਵਾਲੇ ਚੌਂਕ ਤੋਂ ਲੈ ਕੇ ਕੌੜਿਆਂ ਵਾਲੇ ਚੌਂਕ ਤੱਕ, ਜੋ ਕਿ ਅਸੀਂ ਐਮ ਪੀ ਫੰਡ 'ਚੋਂ ਦਸ ਲੱਖ ਦੀ ਸੜਕ ਪਾਸ ਕਰਾਈ ਆ, ਉਹ ਵੀ ਕੱਲ੍ਹ ਪਰਸੋਂ ਚਾਲੂ ਕਰਵਾ ਦਾਂਗੇ।